आप देख रहे हो Daily Public Live।
ਪੀਐਸਐਸਐਫ pensioner association ਜ਼ਿਲ੍ਹਾ ਪਠਾਨਕੋਟ ਦੀ ਮੀਟਿੰਗ ਸਰਪ੍ਰਸਤ ਅਸ਼ਵਨੀ ਉੱਪਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਜਲ ਸਪਲਾਈ ਵਿਭਾਗ ਪਠਾਨਕੋਟ, ਸਿੰਚਾਈ ਵਿਭਾਗ ਮਾਧੋਪੁਰ, ਸਿੰਚਾਈ ਵਿਭਾਗ ਮਲਕਪੁਰ, ਲੋਕ ਨਿਰਮਾਣ ਭਵਨ ਰੋਡ ਦੇ ਪੈਨਸ਼ਨਰਾਂ ਨੇ ਹਿੱਸਾ ਲਿਆ, ਜਿਸ ਵਿੱਚ ਇੱਕ ਸਾਲ ਲਈ ਸਰਬਸੰਮਤੀ ਨਾਲ ਚੋਣ ਕੀਤੀ ਗਈ, ਜਿਸ ਵਿੱਚ ਸਰਪ੍ਰਸਤ ਮੰਗਤ ਸਿੰਘ, ਅਸ਼ਵਨੀ ਉੱਪਲ, ਠਾਕੁਰ ਕਰਨ ਸਿੰਘ, ਚੇਅਰਮੈਨ ਯੁੱਧਵੀਰ ਸਿੰਘ, ਜ਼ਿਲ੍ਹਾ ਪ੍ਰਧਾਨ ਰਾਜਿੰਦਰ ਧੀਮਾਨ, ਸੀਨੀਅਰ ਉਪ ਪ੍ਰਧਾਨ ਸਤੀਸ਼ ਸ਼ਰਮਾ, ਜਨਰਲ ਸਕੱਤਰ ਸੁਰੇਸ਼ ਚੌਹਾਨ, ਖਜ਼ਾਨਚੀ ਮਨੋਹਰ ਲਾਲ, ਡਿਪਟੀ ਜਨਰਲ ਸਕੱਤਰ ਸੰਸਾਰ ਚੰਦਰ, ਸੁਨੀਲ ਕੁਮਾਰ, ਸਲਾਹਕਾਰ ਸੁਭਾਸ਼ ਕਾਲਾ, ਠੁੱਡੂ ਰਾਮ, ਅਜੀਤ ਰਾਮ, ਤਰਸੇਮ ਲਾਲ, ਆਡੀਟਰ ਵਿਜੇ ਕੁਮਾਰ, ਮਹਿੰਦਰ ਸਿੰਘ, ਕਾਰਜਕਾਰੀ ਮੈਂਬਰ ਜਗਦੀਸ਼ ਰਾਜ, ਰਵੀਕਾਂਤ ਸ਼ਰਮਾ, ਸੁਭਾਸ਼ ਚੰਦਰ, ਦਰਸ਼ਨ ਸਿੰਘ, ਜਨਕ ਰਾਜ, ਰਾਮ ਮੂਰਤੀ ਸ਼ਰਮਾ ਨੂੰ ਬਣਾਇਆ ਗਿਆ। ਇਸ ਮੌਕੇ ਪ੍ਰਧਾਨ ਰਾਜੇਂਦਰ ਧੀਮਾਨ, ਯੁੱਧਵੀਰ ਸਿੰਘ, ਸਤੀਸ਼ ਸ਼ਰਮਾ, ਸੁਰੇਸ਼ ਚੌਹਾਨ, ਮੰਗਤ ਸਿੰਘ, ਮਨੋਹਰ ਲਾਲ, ਵਿਜੇ ਕੁਮਾਰ, ਕਰਨ ਸਿੰਘ, ਅਸ਼ਵਨੀ ਉੱਪਲ ਨੇ ਸਮੂਹਿਕ ਤੌਰ ਤੇ ਕਿਹਾ ਕਿ ਸਰਕਾਰ ਪੈਨਸ਼ਨਰਾਂ ਦੀਆਂ ਮੰਗਾਂ ਪ੍ਰਤੀ ਗੰਭੀਰ ਨਹੀਂ ਹੈ।
ਜਿਹੜੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚੋਂ ਸੇਵਾਮੁਕਤ ਹੋਏ ਨੇ, ਆਪਣੀਆਂ ਮੁਸ਼ਕਲਾਂ ਦਾ ਹੱਲ ਲੱਭਣ ਵਾਸਤੇ, ਕਿਉਂਕਿ ਸਰਕਾਰਾਂ ਦੇ ਕੋਲ ਕੋਈ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ P S S F association pension association ਦਾ ਗਠਨ ਜਿਹੜਾ ਉਹ ਅੱਜ ਕੀਤਾ ਗਿਆ।
ਸਰ, ਕਿਹੜੀਆਂ ਕਿਹੜੀਆਂ ਸਮੱਸਿਆ ਨੂੰ ਲੈ ਕੇ ਬੈਠਕ ਕੀਤੀ ਗਈ?
ਸਾਡੇ ਕੋਲ ਵੱਡੀ ਸਮੱਸਿਆ ਜਿਹੜੀ ਹੈ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਪੰਜਾਬ ਸਰਕਾਰ ਨੇ ਏਰੀਅਰ ਦੇ ਉੱਪਰ ਜਿਹੜਾ ਬੰਨ੍ਹ ਲਾਇਆ ਹੋਇਆ, ਜਿਹੜਾ ਕਿ ਸਾਨੂੰ ਪੈਨਸ਼ਨ ਨੂੰ ਖਾਸ ਕਰਕੇ ਇੱਕ ਕਿਸ਼ਤ ਦੇ ਵਿੱਚ ਯਕਮੁਸ਼ਤ ਮਿਲਣਾ ਚਾਹੀਦਾ ਸੀਗਾ, ਉਹ ਵੱਖ-ਵੱਖ ਉਹਨਾਂ ਦੀਆਂ ਕੈਟਾਗਰੀਆਂ ਬਣਾ ਕੇ ਕੋਈ ਬਾਰਾਂ ਮਹੀਨੇ ਨੂੰ, ਕੋਈ ਛੱਤੀ ਮਹੀਨੇ ਨੂੰ, ਕੋਈ ਬਤਾਲੀ ਮਹੀਨੇ ਦੀ ਕਿਸ਼ਤਾਂ ਵੀ ਦੇਣ ਜਾ ਰਹੇ ਆ, ਜਦੋਂ ਕਿ ਸਾਡੇ ਲਗਭਗ ਪੈਂਤੀ ਹਜ਼ਾਰ ਦਾ ਮੁਲਾ ਜਿਹੜਾ ਮੁਲਾਜ਼ਮ ਪੈਨਸ਼ਨਰ ਸੀਗਾ, ਉਹ ਇਸ ਵੇਲੇ ਇਸ ਦੁਨੀਆ 'ਚ ਵੀ ਨਹੀਂ ਰਿਹਾ। ਉਹ ਇਹੀ ਉਡੀਕਦਾ ਰਿਹਾ ਕਿ ਸਾਨੂੰ ਸਾਡਾ ਬਕਾਇਆ ਮਿਲੇਗਾ, ਤੇ ਅੱਜ ਜਿਨ੍ਹਾਂ ਨੂੰ ਤਿੰਨ ਤਿੰਨ ਸਾਲ ਦਾ ਵਕਫਾ ਪਾ ਕੇ ਏਰੀਅਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸਾਨੂੰ ਪਚ ਨਹੀਂ ਰਹੀ।
ਇਹ ਬੜੀ ਪਹਿਲਾਂ ਦੀ ਸੋਚ ਸੀਗੀ ਕਿ ਸਾਡੇ ਜਿਹੜੇ ਗਰੁੱਪ ਦੇ ਜਿਹੜੇ ਸੀਨੀਅਰ ਮੋਸਟ ਆਗੂ ਨੇ, ਜਿਹੜੇ ਕਿ ਰਿਟਾਇਰਮੈਂਟ ਹੋ ਗਏ ਦੇ ਨੇ, ਉਹਨਾਂ ਦੀ ਬੜੀ ਪਹਿਲਾਂ ਸੋਚ ਸੀਗੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਹੀ। ਲੇਕਿਨ ਕੁਝ ਸਾਥੀ ਜਿਹੜੇ ਨਹੀਂ ਰਿਟਾਇਰਮੈਂਟ ਹੋਣ ਵਾਲੇ, ਉਹ ਵੀ ਹੋ ਗਏ ਨੇ। ਅੱਜ ਬੜਾ ਅੱਛਾ ਲੱਗਿਆ, ਮੈਂ ਜਿਹੜੇ ਗੇਟ ਤੋਂ ਐਂਟਰ ਕੀਤਾ ਹੀ ਹੈ ਤੇ ਮੇਰੇ ਤੋਂ ਸਾਰੇ ਸੀਨੀਅਰ ਸਾਥੀ ਜਿਹੜੇ ਆ, ਸਭ ਤੋਂ ਪਹਿਲਾਂ ਘੱਟੋ ਘੱਟ ਸੱਠ ਸੱਤਰ ਸਾਥੀ ਜਿਹੜੇ ਇੱਥੇ ਬੈਠੇ ਸੀਗੇ, ਜਿਹੜੇ ਸਾਡਾ ਇੰਤਜ਼ਾਰ ਕਰ ਰਹੇ ਸੀਗੇ। ਮੈਂ ਇਹਨਾਂ ਦੇ, ਮੇਰੇ ਸੀਨੀਅਰ ਆਗੂ ਜਿੰਨੇ, ਮੈਂ ਅੱਗੇ ਹੱਥ ਜੋੜ ਕੇ ਨਤਮਸਤਕ ਹੋਇਆ ਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਅੱਜ ਜਿਹੜੀ ਰਿਟਾਇਰਮੈਂਟ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੀ, ਨਿਊ ਬਣਨੀ ਜਾ ਰਹੀ ਹੈ, ਜਿਹਦੇ ਅਧਿਅਕਸ਼ਤਾ ਜਿਹੜੀ ਹੈ ਰਜਿੰਦਰ ਮਹਿਰਾ, ਰਜਿੰਦਰ ਜੀ ਦੇ ਅਧਿਅਕਸ਼ਤਾ ਦੇ ਵਿੱਚ ਕੀਤੀ ਜਾ ਰਹੀ ਹੈ। ਦੇਖਣੇ ਆ ਕੌਣ ਪ੍ਰਧਾਨ ਬਣਦਾ ਹੈ, ਕਿਹਨੂੰ ਸੈਕਟਰੀ ਬਣਦੇ, ਜੋ ਪੈਨਲ ਹੋਏਗਾ ਉਹ ਬਣਾ ਕੇ ਅਸੀਂ ਅੱਗੇ ਪੇਸ਼ ਕਰਾਂਗੇ। ਤੇ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ, ਵੱਡੇ ਆਪਣੇ ਸੀਨੀਅਰ ਆਗੂਆਂ ਦਾ ਮੈਂ ਨਾ ਨਤਮਸਤਕ ਹੋ ਆਸ਼ੀਰਵਾਦ ਲੈ ਕੇ ਮੈਂ ਸਾਰਿਆਂ ਨੂੰ।
ਸਰ, ਕੀ ਮੁੱਖ ਮੰਗਾਂ ਚੱਲੇ ਜੇ ਤੁਹਾਡੀ ਇਸ ਵੇਲੇ?
ਮੁੱਖ ਮੰਗਾਂ ਸਰਕਾਰ ਦੇ ਪ੍ਰਤੀ ਹੋਣੀ ਆ। ਇਹ ਮੁਲਾਜ਼ਮ ਜਿਹੜੇ ਆ ਰਿਟਾਇਰਮੈਂਟ, ਇੱਥੇ ਰੈਗੂਲਰ ਦੇ ਕੰਮ ਬੜੇ ਮੁਸ਼ਕਲ ਹੁੰਦੇ ਆ, ਰਿਟਾਇਰਮੈਂਟ ਦੇ ਕੰਮ ਵੀ ਬੜੇ ਮੁਸ਼ਕਲ ਨਾਲ ਹੋਏ ਕਰਦੇ ਨੇ। ਮੁੱਖ ਮੰਗਾਂ ਤਾਂ ਸਰਕਾਰ ਦੇ ਪ੍ਰਤੀ ਆ। ਲੱਗਦਾ ਸਰਕਾਰ ਨੇ ਤੇ ਕੁਝ ਵੀ ਨਹੀਂ ਦੇਣਾ। ਜਦੋਂ ਸਰਕਾਰ ਆਈ ਸੀਗੀ, ਉਦੋਂ ਨੇ ਵਾਅਦੇ ਕੀਤੇ ਸੀਗੇ, ਮੈਂ ਜੇ ਦੇਵਾਂਗਾ, ਮੈਂ ਉਹ ਦੇਵਾਂਗਾ। ਅੱਜ ਤੇ ਜਾਣ ਦੇ ਵਾਅਦੇ ਹੋਏ ਕਰਦੇ ਨੂੰ ਸਰਕਾਰ ਨੇ ਚੱਲ ਜਾਣਾ। ਹੋਰ ਸਾਲ ਦੀ ਗੇਮ ਹੈ, ਹੋਰ ਛੇ ਸੱਤ ਮਹੀਨੇ ਦੀ ਗੇਮ ਹੈ, ਇਹਨਾਂ ਨੇ ਚੱਲ ਜਾਣਾ ਹੈ। ਕੋਈ ਨਹੀਂ, ਵਾਅਦੇ ਪੂਰੇ ਹੋਣਗੇ ਤਾਂ ਵੀ ਠੀਕ ਹੈ। ਜੇ ਇਹ ਮੁਲਾਜ਼ਮ ਸਾਡੇ ਸੀਨੀਅਰ ਆਗੂ ਜਿਹੜੇ ਮੁਲਾਜ਼ਮ ਨੇ, ਇਹਨਾਂ ਨੇ ਜੇ ਸਰਕਾਰ ਨੂੰ ਲਿਆਂਦਾ ਆ ਤੇ ਇਹਨਾਂ ਦੀ ਸੋਚ ਅੱਜ ਜਿਹੜੀ ਬਦਲ ਕੇ ਹੋ ਸਕਦਾ ਸਰਕਾਰ ਕਿਹੜੀ ਲਿਆਣਗੇ, ਕਿਹੜੀ ਨਹੀਂ ਲਿਆਣਗੇ, ਇਹ ਟਾਈਮ ਦੱਸਾਂਗੇ। ਜੈ ਜਨਤਾ, ਜੈ ਸਰਕਾਰ।
ਪੈਨਸ਼ਨ ਪੈਨਸ਼ਨਰ ਐਸੋਸੀਏਸ਼ਨ ਦੇ ਵਿੱਚੋਂ ਵੱਲੋਂ ਇੱਕ ਆਪਣਾ ਮੀਟਿੰਗ ਰੱਖੀ ਗਈ ਆ। ਉਹਦੇ ਵਿੱਚ ਸਾਰੀਆਂ ਹੀ ਜਿੰਨੇ ਵੀ ਸਾਡੀਆਂ ਪੰਜਾਬ ਦੀਆਂ ਜਿੰਨੇ ਵੀ ਮਹਿਕਮੇ ਨੇ, ਸਾਰਿਆਂ ਦੇ ਰਿਟਾਇਰੀ ਬੰਦੇ ਇੱਥੇ ਆ ਕੇ ਅਤੇ ਰਿਟਾਇਰੀ ਜਿਹੜੀ ਜਥੇਬੰਦੀਆਂ ਉਹ ਇੱਥੇ ਆ ਕੇ ਤੇ ਆਪਣੇ ਆਪਣੇ ਵਿਚਾਰ ਰੱਖ ਰਹੀਆਂ ਹਨ। ਇਹਦੇ ਵਿੱਚ ਅੱਜ ਪੈਨਸ਼ਨ ਐਸੋਸੀਏਸ਼ਨ ਫੈਡਰੇਸ਼ਨ ਇੱਕ ਬਣਾਈ ਜਾਏਗੀ ਜ਼ਿਲ੍ਹਾ ਪੱਧਰ ਤੇ, ਜਿਹਦੇ ਵਿੱਚ ਸਾਰੀਆਂ ਹੀ ਜ਼ਿਲ੍ਹਾ ਪੱਧਰੀ ਕਮੇਟੀਆਂ ਹੋਣਗੀਆਂ, ਪ੍ਰਧਾਨ, ਸੈਕਟਰੀ ਚੁਣੇ ਜਾਣਗੇ, ਜਿਹੜੇ ਕਿ ਅਲੱਗ-ਅਲੱਗ ਜਿਹੜੇ ਵੀ ਜਿੰਨੇ ਵੀ ਰਿਟਾਇਰੀ ਮੁਲਾਜ਼ਮ ਨੇ, ਉਹਨਾਂ ਦੀਆਂ ਸਮੱਸਿਆਵਾਂ, ਮੁਸ਼ਕਲਾਂ, ਦਫ਼ਤਰਾਂ ਦੇ ਵਿੱਚ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਆਏਗੀ, ਉਹ ਰਲ ਮਿਲ ਕੇ ਤੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਜੈ ਜਨਤਾ, ਜੈ ਸੰਘਰਸ਼।